ਸਬਜ਼ੀਆਂ ਦੇ ਕਿੱਤੇ ਦੇ ਵਿੱਚ ਇੰਟਰਸਟ ਰੱਖਣ ਵਾਲੇ ਦੋਸਤੋ, ਸਤਿ ਸ਼੍ਰੀ ਅਕਾਲ। ਆਪਾਂ ਇੱਕ ਵੀਡੀਓ ਪਾਈ ਸੀ, ਥੋੜ੍ਹੇ ਦਿਨ ਹੋ ਗਏ, ਗੰਢੀਆਂ ਬਾਰੇ। ਆਹ ਦੇਖੋ, ਆਪਾਂ ਗੰਢੀਆਂ ਲਗਾਈਆਂ ਸੀ ਅੱਜ ਤੋਂ ਇੱਕ ਹਫ਼ਤਾ ਪਹਿਲਾਂ, ਤੇ ਇਹਨਾਂ ਦੀ ਤੁਸੀਂ ਗਰੋਥ ਵੇਖ ਸਕਦੇ ਹੋ, ਕਿਸ ਤਰ੍ਹਾਂ ਵੱਟ ਬਣਾ ਕੇ ਆਪਾਂ ਇਹ ਲਗਾਤੀਆਂ ਸੀਗੀਆਂ ਤੇ ਇਹਨਾਂ ਦੀ ਕਿੰਨੀ ਗਰੋਥ ਹੋ ਗਈ ਤੇ ਕਿੰਨੀ ਵਧੀਆ ਹੋਈਆਂ ਨੇ ਇਹ। ਇਸ ਤਰ੍ਹਾਂ ਇਹਨਾਂ ਗੰਢੀਆਂ ਤੋਂ ਆਪਾਂ ਨੂੰ ਕੱਚਾ ਗੰਢਾ, ਜੋ ਕਿ ਪਿਆਜ਼ ਆ, ਖਾਣ ਵਾਸਤੇ ਪੰਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਲਗਭਗ ਮਿਲ ਜਾਂਦਾ, ਕਿ ਜੋ ਕਿ ਆਪਣੇ ਚਟਣੀ ਬਣਾਉਣ ਲਈ ਘਰ ਦੇ ਵਿੱਚ ਅਤੇ ਜਾਂ ਸਬਜ਼ੀ ਦੇ ਵਿੱਚ ਆਪਾਂ ਇਸਨੂੰ ਵਰਤ ਸਕਦੇ ਹਾਂ। ਸਾਥੀਓ, ਤੁਸੀਂ ਵੇਖ ਸਕਦੇ ਹੋ ਸਾਰੀ ਵੱਟ ਦੇ ਉੱਤੇ ਗੰਢੀਆਂ ਬਹੁਤ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਗਰੋਥ ਕੀਤੀ ਆ। ਅਤੇ ਇਹ ਵੀ ਗੰਢੀਆਂ ਨੂੰ, ਪਿਆਜ਼ ਨੂੰ ਉਗਾਉਣ ਦਾ ਇੱਕ ਬਹੁਤ ਹੀ ਆਸਾਨ ਅਤੇ ਸੌਖਾ ਤਰੀਕਾ, ਇਹਦੇ ਨਾਲ ਬਹੁਤ ਜਲਦੀ ਪਿਆਜ਼ ਹੋ ਜਾਂਦਾ। ਇਹਦੇ ਬਾਰੇ ਤੁਹਾਨੂੰ ਆਪਾਂ ਵੀਡੀਓ ਪਾਈ ਸੀ। ਅੱਗੇ ਆਪਾਂ ਹੋਰ ਵੀ ਜੋ ਸਬਜ਼ੀਆਂ ਲਗਾਈਆਂ, ਉਹਨਾਂ ਬਾਰੇ ਵੀ ਤੁਹਾਨੂੰ ਦਿਖਾਵਾਂਗੇ। ਹਫ਼ਤਾ ਕੁ ਪਹਿਲਾਂ ਹੀ ਲਗਾਈਆਂ। ਅਤੇ ਆਹ ਦੋਸਤੋ, ਗੰਢੀਆਂ ਦੇ ਨਾਲ ਆਪਾਂ ਅਗਲੀ ਵੱਟ 'ਤੇ ਲਾਈ ਸੀਗੀ ਗਾਜਰ, ਅਤੇ ਇਹ ਆਪਾਂ ਯੂਨੀਵਰਸਿਟੀ ਦੇ ਤੋਂ ਬੀਜ ਲਿਆਂਦਾ ਸੀ ਗਾਜਰ ਦਾ ਕਿੱਟ, ਜੋ ਆਪਾਂ ਤੁਹਾਨੂੰ ਦਿਖਾਈ ਸੀਗੀ। ਇਹ ਪੰਜਾਬ ਰੈੱਡ ਗਾਜਰ, ਇਹ ਵੀ ਹਫ਼ਤੇ ਦੇ ਵਿੱਚ ਆ ਜੋ ਇਹਦੇ ਬੀਜ ਪੁੰਗਰ ਆਏ, ਪਰ ਫਿਰ ਵੀ ਇਹ ਥੋੜ੍ਹਾ ਲੰਮਾ ਸਮਾਂ ਲੈ ਜਾਂਦੀ ਹੈ, ਕਿਉਂਕਿ ਇਹ ਅੱਸੀ ਪਚਾਸੀ ਦਿਨਾਂ ਦੇ ਵਿੱਚ ਘੱਟੋ ਘੱਟ ਜਾ ਕੇ ਗਾਜਰ ਬਣਦੀ ਆ। ਅਤੇ ਇਹ ਹਜੇ ਪੁੰਗਰੀ ਆ ਵੱਟ ਦੇ ਉੱਤੇ, ਅਤੇ ਕਿਤੇ ਕਿਤੇ ਹਜੇ ਪੁੰਗਰ ਰਹੀ ਆ। ਹਫ਼ਤਾ ਹੋਇਆ ਇਹਨੂੰ, ਘੱਟ ਤੋਂ ਘੱਟ ਹਫ਼ਤੇ ਤੋਂ ਦਸ ਦਿਨ ਲਗਭਗ ਪੁੰਗਰਨ ਵਾਸਤੇ ਲੈ ਜਾਂਦੀ ਆ। ਅਤੇ ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਮੂਲੀ। ਮੂਲੀ ਵੀ ਅਗਲੀਆਂ ਵੱਟਾਂ 'ਤੇ ਲਾਈ ਆ। ਮੂਲੀ ਤਾਂ ਦੇਖੋ, ਇਹ ਦੋ ਦੋ ਪੱਤੇ ਹੋ ਗਈ ਅਤੇ ਵਿੱਚ ਵਿੱਚ ਤਿੰਨ ਤਿੰਨ ਚਾਰ ਚਾਰ ਪੱਤੇ ਵੀ ਹੋ ਗਈ ਮੂਲੀ, ਕਿਉਂਕਿ ਇਹ ਤਾਂ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਮੂਲੀ ਲਗਭਗ ਅਤੇ ਪੁੰਗਰ ਆਉਂਦੀ ਆ। ਇਸ ਤੋਂ ਅੱਗੇ ਆਪਾਂ ਸਾਥੀਓ ਨਾਲ ਮੂਲੀ ਦੇ ਲਾਏ ਸੀਗੇ ਸਲਗਮ। ਸਲਗਮ ਵੀ ਤੁਸੀਂ ਦੇਖ ਸਕਦੇ ਹੋ, ਅਤੇ ਸਲਗਮ ਆ ਜਿਹੜੇ ਜਲਦੀ ਹੋ ਜਾਂਦੀ ਅਤੇ ਸਿਹਤ ਲਈ ਬਹੁਤ ਹੀ ਤਾਕਤਵਰ ਜੋ ਹੁੰਦੇ ਆ ਵਰਾਇਟੀ। ਇਹਨਾਂ ਸਬਜ਼ੀਆਂ ਤੋਂ ਇਲਾਵਾ ਆਪਾਂ ਲਗਾਈ ਸੀ ਲਸਣ, ਕਿਉਂਕਿ ਲਾਲ ਲਸਣ ਦਾ ਬੀਜ ਆ ਇਹ ਆਪਣੇ ਕੋਲੇ ਪਹਿਲਾਂ ਤੋਂ, ਤੇ ਲਸਣ ਲਵਾਈ ਹੈ, ਇਹ ਵੀ ਹਫ਼ਤੇ ਦੇ ਵਿੱਚ ਇਹ ਪੁੰਗਰਿਆ ਹੀ, ਕਿਉਂਕਿ ਜਿਹੜਾ ਇਹ ਅਕਤੂਬਰ ਦਾ ਮਹੀਨਾ ਹੁੰਦਾ, ਤੁਹਾਨੂੰ ਦੱਸਿਆ ਕਿ ਸਬਜ਼ੀਆਂ ਲਗਾਉਣ ਵਾਸਤੇ ਬਹੁਤ ਹੀ ਢੁਕਵਾਂ ਅਤੇ ਬੈਸਟ ਸਮਾਂ। ਇਹਦੇ ਵਿੱਚ ਸਬਜ਼ੀਆਂ ਸਮੇਂ ਸਿਰ ਪੁੰਗਰ ਆਉਂਦੀਆਂ, ਕੋਈ ਦਿੱਕਤ ਨਹੀਂ ਆਉਂਦੀ। ਇਸ ਲਈ ਜਿਹੜੇ ਵੀ ਵੀਰ ਹਜੇ ਸਬਜ਼ੀ ਲਗਾਉਣ ਤੋਂ ਰਹਿੰਦੇ ਆ, ਤਾਂ ਇਸ ਮਹੀਨੇ ਦੇ ਵਿੱਚ ਹਜੇ ਸਬਜ਼ੀਆਂ ਜੋ ਆਪਣੀਆਂ ਸਰਦੀ ਵਾਲੀਆਂ ਲਗਾ ਸਕਦੇ ਆ। ਅਤੇ ਅੱਗੇ ਤੁਸੀਂ ਦੇਖ ਸਕਦੇ ਹੋ ਮੇਥੀ, ਜੋ ਕਿ ਬਰੀਕ ਦਿਸ ਰਹੀ ਹੈ, ਤੇ ਇਹ ਵੀ ਲਗਭਗ ਪੁੰਗਰਿਆ ਹੀ ਹੈ ਸਾਥੀਓ। ਅਤੇ ਮੇਥੀ ਦੇ ਨਾਲ ਅੱਗੇ ਆਪਾਂ ਇਹ ਲਗਾਇਆ ਸੀਗਾ ਧਨੀਆ, ਅਤੇ ਧਨੀਆ ਵੀ ਪੰਜਾਹ ਕੁ ਪਰਸੈਂਟ ਆ ਜਿਹੜਾ ਇਹ ਹਰਾ ਹੋ ਗਿਆ। ਅਤੇ ਇਸ ਤੋਂ ਅੱਗੇ ਧਨੀਏ ਦੇ ਨਾਲ ਲਗਾਇਆ ਸੀ ਆਪਾਂ ਮੇਥੇ। ਮੇਥੇ ਆ ਜਿਹੜੇ ਇਹ ਤਾਂ ਸਾਰਿਆਂ ਤੋਂ ਪਹਿਲਾਂ ਹੀ ਪੁੰਗਰੇ, ਇਹ ਸਭ ਤੋਂ ਜਲਦੀ ਹੋ ਜਾਂਦੇ ਆ, ਤੀਸਰੇ ਦਿਨ ਹੀ ਹੋ ਜਾਂਦੇ ਆ, ਤੀਸਰੇ ਜਾਂ ਚੌਥੇ ਦਿਨ। ਇਹ ਸਾਥੀਓ ਤੁਸੀਂ ਦੇਖ ਸਕਦੇ ਹੋ, ਆਪਾਂ ਲਗਾਏ ਸੀਗੇ ਮੇਥੇ। ਇਸ ਤੋਂ ਅੱਗੇ ਆਪਾਂ ਲਗਾਈ ਹੈ ਪਾਲਕ। ਪਾਲਕ ਵੀ ਇਹ ਤੀਸਰੇ ਚੌਥੇ ਦਿਨ ਪਾਲਕ ਆ ਹੋ ਜਾਂਦੀ, ਅਤੇ ਪੱਚੀ ਤੀਹ ਦਿਨਾਂ ਦੇ ਵਿੱਚ ਇਹ ਪਾਲਕ ਆ ਜੋ ਪਹਿਲੀ ਹਾਰਵੈਸਟਿੰਗ ਵਾਸਤੇ ਆਪਾਂ ਨੂੰ ਤਿਆਰ ਹੋ ਜਾਂਦੀ ਹੈ। ਅਤੇ ਇਸ ਤੋਂ ਇਲਾਵਾ ਆਪਾਂ ਇਹ ਲਗਾਇਆ ਮਟਰ। ਸਿਆਲ ਦੇ ਵਿੱਚ, ਸਰਦੀ ਦੇ ਵਿੱਚ ਮਟਰ ਵੀ ਇੱਕ ਮੁੱਖ ਸਬਜ਼ੀ ਦੀ ਕਿਸਮ ਆ, ਅਤੇ ਮਟਰਾਂ ਦੇ ਬੀਜ ਵੀ ਲਗਭਗ ਇਹ ਹਰੇ ਹੋ ਚੁੱਕੇ ਆ। ਇਸ ਤਰ੍ਹਾਂ ਸਾਥੀਓ, ਜੇਕਰ ਘਰ ਦੀ ਬਗੀਚੀ ਦੇ ਵਿੱਚ ਆਪਾਂ ਹਰੀਆਂ ਸਬਜ਼ੀਆਂ ਉਗਾਈਏ ਤਾਂ ਆਪਾਂ ਨੂੰ ਬਿਨਾਂ ਰੇਹ ਸਪਰੇਅ ਵਾਲੀਆਂ ਔਰਗੈਨਿਕ ਦੇਸੀ ਬੀਜਾਂ ਨਾਲ ਬੀਜੀਆਂ ਹੋਈਆਂ ਸਬਜ਼ੀਆਂ ਖਾਣ ਨੂੰ ਮਿਲ ਜਾਂਦੀਆਂ, ਅਤੇ ਘਰ ਦੇ ਵਿੱਚ ਇਹ ਸਬਜ਼ੀਆਂ ਉਗਾਓ ਅਤੇ ਸਾਥੀਓ ਤੰਦਰੁਸਤ ਰਹੋ। ਧੰਨਵਾਦ।